ਇੱਕ ਤੇ ਸਾਡੇ ਸਭ ਤੋਂ ਪਹਿਲਾਂ ਸਾਡੇ ਜਿਹੜੇ ਸਰ ਹੈਗੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈਗਾ। ਇਹਨਾਂ ਨੇ ਬਹੁਤ ਜ਼ਿਆਦਾ, ਜੋਗਿੰਦਰਪਾਲ ਸਰ ਹੈਗੇ ਆ, ਇਹਨਾਂ ਨੇ ਬਹੁਤ ਜ਼ਿਆਦਾ। ਆਪਣਾ ਨਾਮ? ਮੇਰਾ ਨਾਮ ਸਰ ਪੂਜਾ ਹੈਗਾ, ਮੈਂ ਬਮਿਆਲ ਦੀ ਰਹਿਣ ਵਾਲੀ ਹਾਂ। ਸਰ ਨੇ ਜੋ ਜੋ ਵੀ ਕੀਤਾ ਹੈਗਾ, ਜੋ ਜੋ ਵੀ ਜੋ ਜੋ ਵੀ ਇਹਨਾਂ ਨੇ ਗਤੀਵਿਧੀਆਂ ਕੀਤੀਆਂ, ਬਹੁਤ ਅੱਛੇ ਢੰਗ ਨਾਲ ਕੀਤੀਆਂ ਸੀਗੀਆਂ ਤੇ ਹੁਣ ਵੀ ਸਾਡਾ ਇਹੀ ਸੁਪਨਾ ਹੈ ਕਿ ਇਹਨਾਂ ਨੂੰ ਹੀ ਅੱਗੇ ਲੈ ਕੇ ਆਇਆ ਜਾਏ।
ਪਹਿਲਾਂ ਕਿਸੇ ਪਾਰਟੀ 'ਚ ਸੀਗੇ ਤੁਸੀਂ?
ਜੀ ਸਰ, ਪਹਿਲੇ ਬੀਜੇਪੀ 'ਚ ਸੀਗੇ, ਬਟ ਅਸੀਂ ਆਪਣਾ ਸਮਰਥਨ ਜਿਹੜਾ ਉਹ ਇਹਨਾਂ ਨਾਲ ਜੋੜਿਆ ਹੈਗਾ। ਧੰਨਵਾਦ।
ਜਿਸलै ਆਉਂਦੇ ਨੇ ਉਸਲੇ ਸਾਰੇ ਸ਼ੈਲ ਲੱਗਦੇ ਨੇ। ਜਿਸਲੇ ਕੋਈ ਕੋਈ ਕੰਮ ਕਰਾਉਣਾ ਹੋਵੇ ਤਾਂ ਉਸਲੇ ਪਤਾ ਲੱਗਦਾ ਇਨਸਾਨ ਦਾ। ਸਾਡੇ ਐਮਐਲਏ ਸਾਹਿਬ ਨੇ ਕੰਮ ਕੀਤੇ ਨੇ। ਹੁਣ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਪਿੰਡ ਪਾਣੀ ਦੀ ਬੜੀ ਪ੍ਰੋਬਲਮ ਹੈ, ਬੱਚੇ ਸਾਰੇ ਬੇਰੁਜ਼ਗਾਰ, ਨਸ਼ੇ ਬੜੇ ਨੇ, ਕੰਮ ਕੋਈ ਨਹੀਂ। ਕੋਈ ਇੰਡਸਟਰੀ ਖੋਲ੍ਹੋ, ਕੋਈ ਜਨਾਨੀਆਂ ਗੀ ਕੰਮ ਮਿਲੇ। ਅਸੀਂ ਇਹ ਨਹੀਂ ਆਖਦੇ ਵੀ ਪੈਸੇ ਦਿਓ ਸਾਨੂੰ ਫ੍ਰੀ ਦੇ, ਫ੍ਰੀ ਦੇ ਪੈਸੇ ਨਹੀਂ ਮੰਗਦੇ, ਕੰਮ ਦਿਓ ਸਾਨੂੰ ਤੇ ਅਸੀਂ ਉਹ ਕਰਨਾ ਚਾਹੁੰਦੇ ਹਾਂ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਅਨਿਆਲ।
ਤੁਹਾਡੇ ਇੱਥੇ ਆਏ ਨਹੀਂ ਕਦੀ ਵਿਧਾਇਕ, ਮੰਤਰੀ ਤੁਹਾਡੇ ਪਿੰਡ ਦੇ ਵਿੱਚ?
ਆਂਦੇ ਨੇ, ਆਂਦੇ, ਫੇਰਾ ਮਾਰੀਏ ਚਲੀ ਜਾਂਦੇ।
ਕਦੀ ਕਿਹਾ ਨਹੀਂ ਉਹਨਾਂ ਨੂੰ?
ਕਿਹਾ ਕਈ ਵਾਰੀ। ਗਲੀਆਂ 'ਚ ਨਾਲੀਆਂ ਨੇ ਜਿਹੜੀਆਂ, ਪਾਣੀ ਗਲੀ 'ਚ ਵਗਾ ਦਾ ਹੈ। ਪਿਛੜਾ ਇਲਾਕਾ ਹੈ, ਜਿਹੜਾ ਵੋਟ ਲੈਣੇ ਉਸਲੇ ਬੜੇ ਆਉਂਦੇ, ਜਿਸਲੇ ਵੋਟ ਪਈ ਜਾਂਦੇ ਉਸਲੇ ਕੋਈ ਨਹੀਂ ਆਉਂਦਾ। ਅਸੀਂ ਇਹ ਚਾਹੁੰਦੇ ਹਾਂ ਕਿ ਡਿਵੈਲਪਮੈਂਟ ਹੋਣੀ ਚਾਹੀਦੀ, ਸਾਡੇ ਬੱਚੇ ਨੇ ਜਿਹੜੇ ਉਹ ਥੋੜ੍ਹੇ ਤਰੱਕੀ ਕਰਨ, ਉਹ ਕਿਸੇ ਵੀ ਨਿਰਭਰ ਨਹੀਂ ਹੋਣ। ਜਿਹੀਆਂ ਐਮਐਲਏ ਸਾਹਿਬ ਹੋਰਾਂ ਆਖਿਆ ਵੀ ਇ'याਂ ਇ'याਂ ਕਰੀਏ ਨਹੀਂ ਹੋਣ, ਇ'याਂ ਕਰਨ, ਉਹ ਵੀ ਕੁਸੈ ਗੀ ਦੇਣੇ ਆह्ले ਬਣਨ। ਇਸ ਵਾਸਤੇ ਸਾਡੀ ਇ'यै ਬੇਨਤੀ ਹੈ ਕਿ ਸਾਡੀ ਪਿੰਡ ਦੀ ਡਿਵੈਲਪਮੈਂਟ ਹੋਣੀ ਚਾਹੀਦੀ। ਫ੍ਰੀ ਦੀ ਅਸੀਂ ਕੁਛ ਨਹੀਂ ਮੰਗਦੇ, ਸਾਡਾ ਬੱਚੇ ਗੀ ਰੁਜ਼ਗਾਰ ਦਿਓ ਬਸ। ਠੀਕ ਹੈ।
ਹੋਏ ਆ ਕਾਂਗਰਸ ਪਾਰਟੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ?
ਬੜੀ ਖੁਸ਼ੀ ਹੋ ਰਹੀ ਹੈ ਕਿ ਕਾਂਗਰਸ ਪਾਰਟੀ ਦੇ ਨਾਲ ਅਨੇਕ ਲੋਕੀ ਵੱਖ-ਵੱਖ ਪਿੰਡਾਂ ਦੇ ਵਿੱਚ ਜੁੜ ਰਹੇ ਆ ਔਰ ਕਈ ਵਰਕਰ ਇਹੋ ਜਿਹੇ ਆ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਵੀ ਜੁਆਇਨ ਕਰਕੇ ਉਹਨਾਂ ਦਾ ਕੰਮ ਕੀਤਾ, ਉਹ ਮੋਹ ਭੰਗ ਹੋ ਗਿਆ ਉਹਨਾਂ ਦਾ। ਕਈ ਮੇਰੇ ਭੈਣ ਭਰਾ ਜਿਹੜੇ ਬੀਜੇਪੀ ਛੱਡ ਕੇ ਅੱਜ ਕਾਂਗਰਸ ਸ਼ਾਮਲ ਹੋਏ ਆ। ਮੇਰੇ ਵੱਲੋਂ, ਮੇਰੀ ਪਾਰਟੀ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਆ ਔਰ ਪਾਰਟੀ ਦੇ ਵਿੱਚ ਬਣਦਾ ਮਾਣ ਸਨਮਾਨ ਜਿਹੜਾ ਉਹ ਦਿੱਤਾ ਜਾਏਗਾ। ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ, ਕਿਸੇ ਨੂੰ ਵੀ ਕੋਈ ਵਿਚੋਲਾ ਪਾਉਣ ਦੀ ਜ਼ਰੂਰਤ ਨਹੀਂ। ਉਹ ਸਿੱਧਾ ਮੇਰੇ ਨਾਲ ਗੱਲ ਕਰ ਸਕਦਾ, ਸਿੱਧਾ ਆ ਕੇ ਮੈਨੂੰ ਮਿਲ ਸਕਦਾ। ਆਮ ਲੋਕਾਂ ਦੇ ਮਨਾਂ ਦੇ ਵਿੱਚ ਗੱਲ ਹੁੰਦੀ ਹੈ ਯਾਰ ਭਈ ਵਿਧਾਇਕ ਬਣਨਾ, ਮੰਤਰੀ ਬਣਨਾ। ਵੈਸੇ ਗੱਲ ਵੀ ਠੀਕ ਆ ਵੀ ਲੋਕੀ ਡਰਦੇ ਵੀ ਹੈਗੇ ਆ। ਕਈ ਲੋਕੀ ਕਹਿੰਦੇ ਯਾਰ ਵੀ ਤੂੰ ਬੰਦੇ ਨਹੀਂ ਲੈ ਕੇ ਆਇਆ, ਤੂੰ ਸਿੱਧਾ ਕਿੱਦਾਂ ਆ ਗਿਆ? ਮੇਰੇ ਵੱਲੋਂ ਕੋਈ ਨਹੀਂ, ਸੇਮ ਮੈਂ ਆਮ ਜਨਤਾ ਦਾ ਸੇਵਾਦਾਰ ਹਾਂ। ਸਤਾਰਾਂ ਤੋਂ ਬਾਈ ਤੱਕ ਮੈਂ ਐਜ ਏ ਵਿਧਾਇਕ ਤੁਹਾਡਾ ਸੇਵਾਦਾਰ ਰਿਹਾ ਔਰ ਕਦੇ ਵੀ ਕਿਸੇ ਬੰਦੇ ਨੂੰ ਮੈਂ ਨਹੀਂ ਕਿਹਾ ਕਿ ਕਿਹਦਾ ਮਾੜਾ ਨਾਂ ਮੇਰੇ ਮਨ 'ਚ ਹੈਗਾ ਵੀ ਸੋਚ ਕਿਸੇ ਦਾ ਕਰਨਾ। ਮੇਰੇ ਕੋਲ ਜਿੰਨੀ ਭਲਾਈ ਹੋ ਸਕਦੀ ਹੈ ਮੈਂ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ।
ਔਰ ਆਉਣ ਵਾਲੇ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਜਿਹੜੇ ਇਲੈਕਸ਼ਨ ਹੈ, ਮੇਰੀ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਤੁਹਾਡੇ ਇਸ ਚੈਨਲ ਰਾਹੀਂ, ਤਗੜੇ ਹੋ ਕੇ ਕਾਂਗਰਸ ਦੇ ਸੰਮਤੀ ਮੈਂਬਰ, ਕਾਂਗਰਸ ਦੇ ਜ਼ਿਲ੍ਹਾ ਪਰਿਸ਼ਦ ਮੈਂਬਰ ਜਿਤਾਉਣੇ ਹੈ। ਔਰ ਤੁਸੀਂ ਦੇਖਿਆ ਕੱਲ੍ਹ ਜਿਹੜਾ ਆਮ ਆਦਮੀ ਪਾਰਟੀ ਨੇ ਬਜਟ ਪੇਸ਼ ਕੀਤਾ, ਜਨਾਨੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੂੰਹ ਚੁੱਕ ਕੇ ਦੇਖਦੀ ਰਹੀਆਂ ਵਿਚਾਰੀਆਂ, ਪਰ ਸ਼ਾਇਦ ਸਾਨੂੰ ਪਹਿਲੇ ਨਾ ਹਜ਼ਾਰ ਰੁਪਏ ਅਨਾਉਂਸ ਕੀਤਾ, ਫਿਰ ਕਹਿੰਦੇ ਨਹੀਂ ਹੁਣ ਤੁਹਾਨੂੰ ਗਿਆਰਾਂ ਸੌ ਦਿਆਂਗੇ। ਨਾ ਹਜ਼ਾਰ ਮਿਲਿਆ ਨਾ ਗਿਆਰਾਂ ਸੌ ਮਿਲਿਆ। ਮੇਰਾ ਖਿਆਲ ਆ ਹੁਣ ਸੰਮਤੀ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਵਾਲੇ ਫੇਰ ਨਾ ਪੈਂਤਰਾ ਨਹੀਂ ਨਾ ਕਹਿਣਾ ਹੁਣ ਪੰਦਰਾਂ ਸੌ ਦਿਆਂਗੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ ਵੀ ਦੇਣਾ ਕਿੱਥੋਂ ਤੁਸੀਂ ਬਈ? ਤੁਹਾਡੇ ਕੋਲ ਪੈਸਾ ਦੀ ਯਾਰ ਖਾਣ ਨੂੰ ਨਹੀਂ ਹੈਗਾ, ਤੁਸੀਂ ਅੱਗੇ ਲੋਨ ਤੇ ਲੋਨ, ਲੋਨ ਤੇ ਲੋਨ ਲਈ ਆ ਰਹੇ ਹੋ। ਤੇ ਲੋਕਾਂ ਨੂੰ ਹੁਣ ਸਮਝ ਹੋ ਗਈ ਹੈ ਕਿ ਜਿੰਨਾ ਵੀ ਸਵਾ ਤਿੰਨ ਸਾਲ 'ਚ ਇਹਨਾਂ ਕੰਮ ਕੀਤਾ, ਇੱਕ ਦੁਖੀ ਦਾ ਕੰਮ ਨਹੀਂ ਕੀਤਾ, ਕੋਈ ਰੋਡ ਨਹੀਂ ਬਣਿਆ। ਔਰ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਕਿਹਾ ਸੀ ਅਸੀਂ ਸੋਲਾਂ ਮੈਡੀਕਲ ਕਾਲਜ ਜਿਹੜੇ ਆ ਪੰਜਾਬ 'ਚ ਬਣਾਉਣੇ ਆ। ਮੈਂ ਪਹਿਲੇ ਵੀ ਕਿਹਾ ਸੀ ਲਾਲ ਚੰਦ ਕਟਾਰੂ ਚੱਕ ਨੂੰ ਵੀ ਤੁਸੀਂ ਕੈਬਨਿਟ ਦੇ ਵਜ਼ੀਰ ਬਣ ਗਏ ਹੋ, ਸਾਡੇ ਇਲਾਕੇ 'ਚ ਇੱਕ ਹੀ ਮੈਡੀਕਲ ਕਾਲਜ ਬਣਾ ਦਿਓ। ਤੇ ਪੂਰੇ ਪੰਜਾਬ 'ਚ ਵੈਸੇ ਹੁਣ ਕਿਹਾ ਨਾ ਵੀ ਫਲਾਣੀ ਜਗ੍ਹਾ ਮੈਡੀਕਲ ਕਾਲਜ ਬਣਾਉਣਾ, ਕੋਈ ਪੰਜ ਨਹੀਂ, ਕੋਈ ਤਿੰਨ ਨਹੀਂ, ਕੋਈ ਛੇ ਨਹੀਂ, ਹੋ ਸਕਦਾ ਇੱਕ ਅੱਧੇ ਦਾ ਨੀਂਹ ਪੱਥਰ ਰੱਖਿਆ ਜਾਏ ਤੇ ਨਾ ਹੀ ਇਹਨਾਂ ਕੋਲ ਕੋਈ ਮੈਡੀਕਲ ਕਾਲਜ ਬਣਨਾ। ਔਰ ਮੰਤਰੀ ਹੋਵੇ ਆਪਣੇ ਇਲਾਕੇ ਦਾ, ਅੱਜ ਸਵਾ ਤਿੰਨ ਸਾਲ ਬਣੇ ਦੇ ਹੋ ਗਏ ਆ, ਕੋਈ ਰੋਡ ਦੇ ਉੱਤੇ ਲੁੱਕ ਨਹੀਂ ਪਈ, ਕੋਈ ਰੋਡ ਰਿਪੇਅਰ ਨਹੀਂ ਕੀਤਾ ਗਿਆ। ਲੋਕਾਂ ਨੇ ਹਾਹਾਕਾਰ ਜਿਹੜਾ ਸਾਡੀ ਕੌਂਸਟੀਚੁਐਂਸੀ 'ਚ ਹੋ ਗਿਆ। ਔਰ ਜਿੰਨੇ ਕਿ ਲੋਕਾਂ ਨੂੰ ਤੋਹਫੇ ਦੇ ਸਕਦੇ ਆ ਪਰਚਿਆਂ ਦੇ, ਉਹ ਦੇਈ ਜਾਂਦੇ ਨੇ। ਔਰ ਜਿਸ ਤਰ੍ਹਾਂ ਅੱਜ ਮੇਰੇ ਨਾਲ ਲੋਕੀ ਸ਼ਾਮਲ ਹੋਇਆ, ਇਹਨੇ ਕੋਸ਼ਿਸ਼ ਕਰਨੀ ਹੈ ਕਿ ਇਹਨਾਂ 'ਚੋਂ ਬੰਦਾ ਕੋਈ ਫੜੀ ਹੈ। ਇਹ ਜਿਹੜੀ ਪੁਲਿਸ ਹੈ ਖਾਕੀ ਵਰਦੀ ਵਾਲੇ, ਇਹ ਤੇ ਸਿੱਧੇ ਸਿੱਧੇ ਕੋਈ ਨੌਕਰੀ ਨਹੀਂ ਕਰ ਰਿਹਾ, ਇਹ ਵਰਕਰੀ ਕਰਦੇ ਪਿਆ ਆਮ ਆਦਮੀ ਪਾਰਟੀ ਦੇ। ਬਾਬੇ ਨਾਨਕ ਦੀ ਕਿਰਪਾ ਹੋਈ ਤੇ ਹਿਸਾਬ ਲਿੱਤਾ ਜਾਏਗਾ। ਅਸੀਂ ਤਾਂ ਹਿਸਾਬ ਦੇ ਦਿੱਤਾ ਉਹਨਾਂ ਨੂੰ, ਇਹਨਾਂ ਜ਼ੋਰ ਜਿੰਨਾ ਜ਼ੋਰ ਲਾਣਾ ਸੀ ਇਹਨਾਂ ਲਾ ਲਿਆ। ਤੇ ਪਤਾ ਤੇ ਇਹਨੂੰ ਲੱਗਣਾ ਕਿ ਅਸੀਂ ਪੰਜ ਸਾਲ ਦਾ ਹਿਸਾਬ ਕਿੱਦਾਂ ਦੇਣਾ। ਸੋ ਮੇਰੇ ਕਹਿਣ ਦਾ ਭਾਵ ਇਹ ਆ ਵੀ ਅਜੇ ਵੀ ਇਹਨਾਂ ਕੋਲ ਡੇਢ ਸਾਲ ਹੈਗਾ, ਅਜੇ ਵੀ ਬੰਦਿਆਂ ਲੇਖਾ ਕੰਮ ਕਰਨ ਤੇ ਲੋਕਾਂ ਦੇ ਮਨਾਂ 'ਚ ਗੱਲ ਆ ਜਾਣੀ ਆ ਵੀ ਚਲੋ ਯਾਰ ਵੋਟ ਤੇ ਇਹਨਾਂ ਨੂੰ ਪਾਉਣਾ ਨਹੀਂ ਅਸੀਂ, ਪਰ ਇਹਨਾਂ ਨੂੰ ਮਾੜਾ ਚੰਗਾ ਨਾ ਕਹੀਏ। ਤੁਸੀਂ ਦੇਖਿਆ ਅੱਜ ਸਵਾ ਤਿੰਨ ਤਿੰਨ ਸਾਲ ਹੋ ਗਿਆ ਮੈਨੂੰ ਬਣੇ ਦੇ ਨੂੰ, ਹਾਰੇ ਦੇ ਨੂੰ, ਤੇ ਮੈਂ ਤਾਂ ਲੋਕਾਂ 'ਚ ਜਾ ਰਿਹਾ, ਤੁਹਾਡੇ ਸਾਹਮਣੇ ਆ ਕਿੰਨੇ ਲੋਕ ਹਰ ਰੋਜ਼ ਸੌ ਸੌ ਪਰਿਵਾਰ ਜਿਹੜਾ ਕਾਂਗਰਸ ਸ਼ਾ- ਸ਼ਾਮਲ ਹੋ ਰਿਹਾ। ਇਹ ਕੰਪੈਰੀਜ਼ਨ ਕਰ ਰਹੇ ਹੁਣ ਵੀ ਸਤਾਰਾਂ ਤੋਂ ਬਾਈ ਤੱਕ ਦਾ ਰਾਜ ਤੇ ਬਾਈ ਤੋਂ ਅੱਜ ਪੱਚੀ ਤੱਕ ਦਾ ਰਾਜ, ਉਹ ਕੰਪੈਰੀਜ਼ਨ ਕਰ ਰਹੇ ਆ।
ਵਿਧਾਇਕ ਸਾਹਿਬ, ਚਾਰ ਲੱਖ ਕਰੋੜ ਤੋਂ ਵੱਧ ਦਾ ਅ, ਜਿਹੜਾ ਹੈ ਕਰਜ਼ਾ ਪੰਜਾਬ ਦੇ ਸਿਰ ਹੋ ਗਿਆ। ਕੱਲ ਬਜਟ ਪੇਸ਼ ਹੋਇਆ, ਪਰ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਇਹ ਬਜਟ ਜਿਹੜਾ ਆ ਇਹ ਲੋਕਾਂ ਦੇ ਹਿੱਤ ਦੇ ਵਿੱਚ, ਰੰਗਲਾ ਪੰਜਾਬ ਬਣਾਉਣ ਦੇ ਹਿੱਤ ਦੇ ਵਿੱਚ ਪੇਸ਼ ਹੋਇਆ। ਤੁਸੀਂ ਇਹ ਬਜਟ ਨੂੰ ਸਾਰੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅੱਜ ਸਵਾ ਤਿੰਨ ਸਾਲ ਬਣੇ ਦੇ ਹੋ ਗਏ ਆ। ਪਹਿਲੇ ਸਾਲ ਇਹਨਾਂ ਬਜਟ ਪੇਸ਼ ਕੀਤਾ ਤੇ ਕਿਹਾ ਵੀ ਅਜੇ ਸਾਡੀ ਮਾਲੀ ਹਾਲਾਤ ਠੀਕ ਨਹੀਂ, ਅਗਲੇ ਸਾਲ ਦਾ ਬਜਟ ਜਿਹੜਾ ਬਿਲਕੁਲ ਠੀਕ ਕੀਤਾ ਜਾਏਗਾ। ਅਗਲੇ ਸਾਲ ਵੀ ਨੇ ਕਹਿਤਾ ਨਹੀਂ, ਸਾਡੀ ਅਜੇ ਮਾਲੀ ਹਾਲਾਤ ਠੀਕ ਨਹੀਂ, ਹੁਣ ਤੀਜੇ ਸਾਲ 'ਚ ਠੀਕ ਕੀਤਾ ਜਾਏਗਾ। ਅੱਜ ਤੀਜੇ ਸਾਲ ਦਾ ਬਜਟ ਵੀ ਕੱਲ੍ਹ ਪੇਸ਼ ਕਰਤਾ। ਇੱਕ ਮੈਂ ਕਹਿੰਦਾ ਵੀ ਕਿਸੇ ਨੂੰ ਦੱਸ ਦੇਣ ਵੀ ਤਰਕ ਦੇ ਕੇ ਕਿ ਤੁਸੀਂ ਜੋ ਵਾਅਦੇ ਕੀਤੇ ਸੀ ਅੱਜ ਤੋਂ ਸਵਾ ਤਿੰਨ ਸਾਲ ਪਹਿਲੇ, ਉਹ ਕੋਈ ਵਾਅਦਾ ਤੁਸੀਂ ਪੂਰਾ ਕੀਤਾ? ਨਾ ਲੇਡੀ ਨੂੰ ਜਿਹੜਾ ਤੁਸੀਂ ਆਹ ਹਜ਼ਾਰ ਹਜ਼ਾਰ ਦੇਣਾ ਸੀ, ਨਾ ਹਜ਼ਾਰ ਰੁਪਇਆ ਦਿੱਤਾ। ਫਿਰ ਤੁਸੀਂ ਕਹਿੰਦੇ ਅਸੀਂ ਪੈਨਸ਼ਨ ਵਧਾਉਣੀ ਹੈ, ਬੁਢਾਪਾ ਤੇ ਵਿਧਵਾ ਪੈਨਸ਼ਨ ਜਿਹੜੀ ਹੈ ਉਹ ਪੰਜ ਸੌ ਤੋਂ ਪੰਦਰਾਂ ਸੌ ਅਸੀਂ ਕੀਤੀ ਸੀ, ਉੱਥੇ ਹੀ ਖੜੀ ਹੈ। ਕੱਚੇ ਮਕਾਨਾਂ ਦੀ ਗ੍ਰਾਂਟ ਦੇਣੀ ਸੀ, ਅੱਜ ਉੱਥੇ ਦੇ ਉੱਥੇ ਖੜੇ ਆ। ਮੈਂ ਕਹਿੰਦਾ ਕਿਸੇ ਪੰਚਾਇਤ 'ਚ ਦੱਸ ਦੇਣ ਵੀ ਕਿਸੇ ਪੰਚਾਇਤ ਨੂੰ ਕੋਈ ਪੈਸਾ ਦਿੱਤਾ, ਕਿਸੇ ਪੰਚਾਇਤ ਨੂੰ ਪੈਸਾ ਨਹੀਂ ਦਿੱਤਾ। ਜਿਹੜਾ ਮਰਜ਼ੀ ਪਿੰਡ ਚੈੱਕ ਕਰ ਲਓ, ਉੱਥੇ ਅਗਰ ਕੰਮ ਲੱਗੇ ਆ ਉਹ ਨਰੇਗਾ ਦੇ ਕੰਮ ਲੱਗੇ ਆ। ਅਗਰ ਉੱਥੇ ਕੋਈ ਕੰਮ ਲੱਗੇ ਆ, ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਦਾ ਜਿਹੜਾ ਮੇਰਾ ਟਾਈਮ ਪੀਰੀਅਡ ਸੀ, ਉਹਦੇ ਵਿੱਚ ਜਿਹੜੇ ਮੈਂ ਲੋਕਾਂ ਨੂੰ ਪੈਸੇ ਦੇ ਦੂੰ, ਅੱਜ ਵੀ ਉਹਨਾਂ ਕੋਲ ਪੈਸੇ ਪਏ ਦੇ ਉਸੇ ਪੈਸੇ ਨਾਲ ਕੰਮ ਕਰਾ ਰਹੇ ਆ। ਮੈਂ ਤੁਹਾਨੂੰ ਤਰਕ ਦੇ ਕੇ ਇਹ ਵੀ ਕਹਿ ਸਕਦਾ ਕਿਹੜੇ ਪਿੰਡ 'ਚ ਮੇਰੇ ਕੋਲ ਇੰਨੇ ਪੈਸੇ ਤੇ ਅੱਜ ਕਿੰਨੇ ਆ ਉੱਥੇ ਪੈਸੇ। ਸੋ ਮੇਰੇ ਕਹਿਣ ਦਾ ਅਨ ਤਜਰਬੇਕਾਰ ਲੋਕੀ ਨੇ, ਇਹਨਾਂ ਨੂੰ ਰਾਜ ਕਰਨ ਦਾ ਕੋਈ ਤਰੀਕਾ ਨਹੀਂ ਹੈਗਾ, ਕੋਈ ਸਮਝ ਨਹੀਂ ਹੈਗੀ। ਲੋਕੀ ਸਮਝ ਚੁੱਕੇ ਆ ਕਿ ਝੂਠ ਦਾ ਪਲੰਦਾ ਹੈ। ਹੁਣ ਇਹ ਜਿਹੜਾ ਸਾਡਾ ਕੈਬਨਿਟ ਦਾ ਵਜ਼ੀਰ ਬਣਿਆ, ਇਹ ਕੈਬਨਿਟ ਦਾ ਵਜ਼ੀਰ ਨਹੀਂ, ਜਿਸ ਤਰ੍ਹਾਂ ਕੋਈ ਕਹਿੰਦੇ ਉਗੜਾ ਮਾਫੀਆ, ਉਗੜਾ ਮਾਫੀਆ, ਮੈਂ ਤੇ ਇਹਨੂੰ ਇਹ ਪਦਵੀ ਦੇਣਾ ਚਾਹੁੰਦਾ ਵੀ ਇਹ ਮਾਫੀਆ ਜਿਹੜਾ ਇਹ ਪੌਦੇ ਕੱਟਣ ਵਾਲਾ ਮਾਫੀਆ, ਖੈਰ ਵੱਢਣ ਵਾਲਾ ਮਾਫੀਆ ਔਰ ਟਾਹਲੀ ਦੇ ਬੂਟੇ ਵੱਢਣ ਵਾਲਾ ਮਾਫੀਆ, ਇਹ ਉਹ ਮਾਫੀਆ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।